ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਹਰ ਬਾਣੀ ਪਹਿਲੀ ਹਾੜ ਸੈਂਸੀ ਸੰਮਤ ਇੱਕ ਹਰ ਭਗਤਵਾਰ ਜੇਠੋਵਾਰ ਰਾਤ ਨੂੰ ਜ਼ਿਲ੍ਹਾ ਅੰਮ੍ਰਿਤਸਰ ਬਾਈ ਨੰਬਰ ਗ੍ਰੰਥ ਵਿੱਚੋਂ ਲਈ ਗਈ ਹੈ, ਨੌ ਸੌ ਨੱਬੇ ਪੇਜ। ਇਹ ਉਸ ਵੇਲੇ ਦੀ ਗੱਲ ਹੈ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਕਿਲ੍ਹਾ ਛੱਡ ਦਿੱਤਾ ਤੇ ਸਰਸਾ ਨਦੀ ਪਾਰ ਕਰਨ ਲੱਗੇ ਤਾਂ ਕਪੂਰ ਸਿੰਘ ਬਰਾੜ ਗਲ ਵਿੱਚ ਪੱਲੂ ਪਾ ਕੇ ਚਰਨੀ ਧਿਆਨ ਲਗਾ ਕੇ ਬੇਨਤੀ ਕੀਤੀ। ਉਹ ਇਸ ਤਰ੍ਹਾਂ ਬੇਨਤੀ ਹੈ। ਹਾੜ ਕਹੇ ਜਨ ਭਗਤੋ ਕਰਿਓ ਨਾ ਕੋਈ ਤਕਰਾਰ, ਝਗੜਾ ਜਗਤ ਨਾ ਕੋਏ ਰਖਾਈਆ, ਮੇਰਾ ਗੋਬਿੰਦ ਨਾਲ ਇਕਰਾਰ ਵਾਅਦੇ ਨਾਲ ਸੁਣਾਈਆ। ਜਿਸ ਵੇਲੇ ਸਰਸੇ ਗੁਰਮੁਖ ਦਿੱਤੇ ਸੀ ਠਾਰ, ਜਲ ਧਾਰ ਵਿੱਚ ਸਮਾਈਆ, ਉਸ ਵੇਲੇ ਇਸ ਤਰ੍ਹਾਂ ਕੀਤੀ ਪੁਕਾਰ, ਅੰਤਰ ਅੰਤਰ ਧਿਆਨ ਲਗਾਈਆ। ਗੋਬਿੰਦ ਗੋਬਿੰਦ ਜੇ ਅਨੰਦਪੁਰ ਛੱਡਣਾ ਸੀ, ਛੱਡ ਦਿਓ ਵਿੱਚ ਮਹੀਨਾ ਹਾੜ, ਤਨ ਦੁੱਖ ਲਗੇ ਨਾ ਰਾਈਆ। ਉਹਨਾਂ ਵਿੱਚ ਕਪੂਰ ਸਿੰਘ ਇੱਕ ਕਪੂਰ ਸਿੰਘ ਇੱਕ ਬਰਾੜ, ਜਿਨ੍ਹਾਂ ਗਲ ਪੱਲੂ ਪਾ ਕੇ ਧਿਆਨ ਲਗਾਈਆ। ਇਸ਼ਟ ਜਾਣ ਕੇ ਚਰਨ ਸਹਾਇਆ ਦਾੜ, ਬਿਨ ਚਰਨਾਂ ਤੋਂ ਸੀਸ ਨਵਾਈਆ। ਸਰਸਾ ਕਰ ਨਾ ਸਕਿਆ ਪਾਰ, ਨੌ ਕਦਮ ਪਿੱਛੇ ਆਪਣਾ ਆਪ ਤਜਾਈਆ। ਅੰਤ ਬੋਲ ਅੰਤ ਬੋਲ ਕੇ ਫਤਿਹ ਜੈਕਾਰ, ਵਾਹਿਗੁਰੂ ਤੇਰੀ ਬੇਪਰਵਾਹੀਆ। ਮੈਂ ਜਾਣਾ ਉਸ ਤੇਰੇ ਉਸ ਸੱਚੇ ਦਰਬਾਰ, ਜਿੱਥੇ ਦਰਬਾਰੀ ਨਜ਼ਰ ਕੋਈ ਨਾ ਆਈਆ। ਕਰਨਾ ਤੇਰਾ ਦੀਦਾਰ, ਬਿਨ ਅੱਖਾਂ ਅੱਖ ਉਠਾਈਆ। ਮੇਰੀ ਅੰਤ ਦੀ ਅੰਤ ਇੱਕੋ ਵਾਰ ਨਮਸਕਾਰ, ਗੋਬਿੰਦ ਸੱਚੇ ਮਾਹੀਆ। ਝੱਟ ਗੋਬਿੰਦ ਖਿੱਚ ਕੇ ਤਲਵਾਰ, ਅੱਗੇ ਹੋ ਕੇ ਦਿੱਤਾ ਸੁਣਾਈਆ। ਮੇਰਾ ਸਿੱਖ ਰੁੜੇ ਨਾ ਕਦੇ ਵਿੱਚ ਜਲ ਮੰਝ ਧਾਰ, ਦੋ ਜਹਾਨਾਂ ਪਾਰ ਕਰਾਈਆ। ਮਸਤਕ ਉਂਗਲ ਲਾਈ ਨਾਲ ਪਿਆਰ, ਲੇਖ ਲੇਖ ਬਦਲਾਈਆ। ਦਰਸ਼ਨ ਕਰ ਸੱਚੀ ਸਰਕਾਰ, ਜੋ ਸਹਿਨਸ਼ਾਹ ਨੂਰ ਅਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚਾ ਹਰ, ਸਚ ਕਰਨੀ ਕਾਰ ਕਮਾਈਆ।
ਕਪੂਰ ਸਿੰਘ ਦਾ ਪਿਛਲਾ ਨਾਂ ਜਿਸ ਨੂੰ ਕਹਿੰਦੇ ਸੀ ਸਿੰਘ ਜੀਤਾ, ਜੀਤ ਸਿੰਘ ਅਖਵਾਈਆ, ਅੰਤਰ ਆਤਮ ਦਾ ਅਤੀਤਾ, ਤ੍ਰੈ ਗੁਣ ਤੋਂ ਬਾਹਰ ਵੇਖ ਵਿਖਾਈਆ। ਨੌ ਰੋਜ਼ ਰੋਜ਼ ਨੌ ਸ਼ਲੋਕ ਪੜ੍ਹਦਾ ਹੁੰਦਾ ਸੀ ਗੀਤਾ, ਇਸ਼ਟ ਕਾਨ ਨਾਲ ਬਣਾਈਆ। ਕ੍ਰਿਸ਼ਨ ਲਿਖ ਕੇ ਰੱਖਿਆ ਹੁੰਦਾ ਸੀ ਵਿੱਚ ਖੀਸਾ, ਪਾਕਟ ਵਿੱਚ ਟਿਕਾਈਆ। ਗੋਬਿੰਦ ਦਾ ਦਰਸ਼ਨ ਬਿਨ ਅੱਖਾਂ ਮੰਗਦਾ ਸੀ ਸੀਸਾ, ਸਖਿਆਤ ਸੋਭਾ ਪਾਈਆ। ਅੰਦਰੋਂ ਸਾਫ਼ ਰੱਖਦਾ ਸੀ ਨੀਤਾ, ਨੀਤੀਵਾਨ ਨਾਲ ਅੱਖ ਜੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਚਾਰ, ਸੱਚ ਦੀ ਕਰਨੀ ਕਾਰ ਕਮਾਈਆ। ਗੋਬਿੰਦ ਦਾ ਅੰਤ ਕੀਤਾ ਦੀਦਾਰ, ਸਰਸੇ ਵਿੱਚ ਧਿਆਨ ਲਗਾਈਆ। ਗੋਬਿੰਦ ਨੇ ਕੀਤਾ ਇਸ਼ਾਰ, ਬਿਨ ਇਸ਼ਾਰੇ ਦਿੱਤਾ ਸਮਝਾਈਆ। ਮੈਂ ਫਿਰ ਆਉਣਾ ਤੇ ਨਾਲ ਆਉਣਾ ਮੇਰਾ ਹਰ ਨਿਰੰਕਾਰ। ਇਹ ਗੋਬਿੰਦ ਪਾਤਸ਼ਾਹ ਨੇ ਉਸ ਟਾਈਮ ਤੇ ਇਹ ਬਚਨ ਮਤਲਬ ਲਾਇਆ ਸੀ ਕਿ ਜਦੋਂ ਮੈਂ ਦੁਬਾਰੇ ਆਵਾਂਗਾ ਤਾਂ ਮੇਰਾ ਹਰ ਨਿਰੰਕਾਰ ਨਾਲ ਆਏਗਾ। ਉਹ ਇਸ ਟਾਈਮ ਤੇ ਆਇਆ। ਨਿਰਗੁਣ ਰੂਪ ਵਟਾਈਆ, ਮੈਂ ਸਤਿਗੁਰ ਸ਼ਬਦ ਹੋਣਾ, ਦੋ ਜਹਾਨਾਂ ਦਾ ਸਿਕਦਾਰ, ਬ੍ਰਹਮੰਡ ਖੰਡ ਹੁਕਮ ਸੁਣਾਈਆ। ਸੰਭਲ ਵਸਣਾ ਧਾਮ ਨਿਆਰ, ਸਾਡੇ ਤਿੰਨ ਹੱਥ ਡੇਰਾ ਲਾਈਆ। ਤੇਰਾ ਜਨਮ ਫੇਰ ਦੇਵਾਂ ਦੁਆਰ, ਜਨਮ ਜਨਮ ਵਿੱਚੋਂ ਬਦਲਾਈਆ। ਮੈਂ ਖੇਲਾਂ ਆਪਣੀ ਧਾਰ, ਮੈਂ ਮੇਲਾਂ ਆਪਣੀ ਧਾਰ, ਸੁਰਤ ਸ਼ਬਦ ਨਾਲ ਰਖਾਈਆ। ਫੇਰ ਖੇਲ ਹੋਣਾ ਜਿਸ ਵੇਲੇ ਸਮਤ ਸੈਨ ਸੀ ਆਉਣਾ, ਜਿਸ ਦਾ ਰੂਪ ਹੋਣਾ ਅਪਾਰ, ਅਪਰੰਪਰ ਸੁਆਮੀ ਨਾਲ ਮਿਲਾਈਆ। ਦੀਨ ਦੁਨੀ ਨੂੰ ਮਾਰਨੀ ਮਾਰ, ਖੰਡਾ ਖੜਗ ਨਾਮ ਚਮਕਾਈਆ। ਅਵਤਾਰਾਂ ਪੈਗੰਬਰਾਂ ਗੁਰੂਆਂ ਦਾ ਕਰਜ਼ਾ ਦੇਵਾਂ ਉਤਾਰ, ਪਿਛਲਾ ਲੇਖਾ ਰਿਹਾ ਨਾ ਰਾਈਆ। ਭਵਿੱਖਤਾਂ ਦੀ ਪਾਉਣੀ ਸਾਰ, ਪਸੀਨ ਗੋਈਆਂ ਦੇ ਚੁਕਾਈਆ। ਬਿਨਾਂ ਸਿੱਖਾਂ ਤੋਂ ਮੇਰੀ ਸਮਝਣੀ ਨਹੀਂ ਕਿਸੇ ਗੁਫਤਾਰ, ਸਫਤ ਗੁਫਤ ਸਨੀਦ ਆਪਣਾ ਖੇਲ ਖਲਾਈਆ। ਮੇਰੇ ਪੈਂਡੇ ਦੀ ਜਾਣ ਸਕੇ ਨਾ ਕੋਈ ਰਫਤਾਰ, ਰਫਤਾ ਰਫਤਾ ਆਪਣੀ ਕਾਰ ਕਮਾਈਆ। ਯਾਦ ਰੱਖ ਜਿਸ ਮੇਲੇ ਜਿਸ ਜਿੱਥੇ ਮੇਰਾ ਸਿੱਖ ਹੋਇਆ, ਉੱਥੋਂ ਕਰ ਲੈਣਾ ਗ੍ਰਿਫਤਾਰ, ਸ਼ਬਦ ਡੋਰੀ ਨਾਲ ਵਧਾਈਆ। ਫੇਰ ਕਰਨਾ ਗਮੀ ਬਿਹਾਰ, ਭਗਤ ਸਹੇਲੇ ਧੁਰ ਦੇ ਸੰਗ ਰਖਾਈਆ। ਇਹ ਉਸ ਵੇਲੇ ਬਚਨ ਹੋ ਗਏ ਸੀ ਕਿ ਜੋ ਸਿੱਖ ਸਰਸਾ ਨਦੀ ਵਿੱਚ ਰੁੜ ਗਏ ਸੀ ਤੇ ਉਦੋਂ ਹੀ ਹਾਂ ਉਦੋਂ ਹੀ ਹੋਇਆ ਸੀ ਸਭ ਕੁਝ ਕਿ ਦੁਬਾਰੇ ਮੈਂ ਆਪਣੇ ਸਿੱਖ ਨੂੰ ਗ੍ਰਿਫਤਾਰ ਕਰ ਲਵਾਂਗਾ, ਆਪਣੇ ਚਰਨੀ ਲਾ ਲਵਾਂਗਾ ਤੇ ਉਹ ਭਗਤ ਸਹੇਲੇ ਧੁਰ ਦੇ ਸੰਗ ਰਖਾਈਆ। ਕਲ ਕਲਕੀ ਲਏ ਅਵਤਾਰ, ਕਲ ਕਲੇਸ਼ ਦੇਣਾ ਮਲਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਚਾਰ, ਸਚ ਦਾ ਹੁਕਮ ਏਕ ਸੁਣਾਈਆ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।